ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਟਾਈਮ ਕਿੰਨਾ ਹੋ ਗਿਆ ਭਾਈ, ਦੱਸੋ?
ਤੇ ਤੂੰ ਹਮੇਸ਼ਾ ਨੂੰ ਚਾਲੂ ਕਰਨ ਲੱਗਿਆ ਪਹਿਲਾਂ ਟਾਈਮ ਦੇਖਦਾ ਕਿਉਂ ਨਹੀਂ ਹੁੰਦਾ?
ਇਹਨੇ ਮਰ ਜਾਣਾ ਮੇਰੇ ਹੱਥ ਤੇ।
अबे साले, जब माफ करना, मैं इधर
तमीज तमीज से।
ਤੈਨੂੰ ਦੱਸਤਾ ਮੈਂ।
ਆਓ ਵੀਡੀਓ ਪਾ ਰਿਹਾ ਤੇ ਟਾਈਮ ਦੇਖਣਾ ਤੇਰਾ ਫਰਜ਼ ਹੁੰਦਾ, ਜੇ ਦੱਸਣਾ ਤੇ ਕਿ ਅਸੀਂ ਦੱਸਾਂਗੇ।
ਦੱਸੋ। ਤੇ ਤੁਹਾਡਾ ਬੋਲਣਾ ਵੀ ਜ਼ਰੂਰੀ ਆ।
ਨੌ ਅਠਾਰਾਂ ਹੋਏ ਨੇ, ਚਾਰ ਚਾਰ ਤਰੀਕ ਹੈ, ਦਿਨ ਸ਼ਨੀਵਾਰ ਹੈ।
ਨੌ ਵੱਜ ਕੇ ਅਠਾਰਾਂ ਮਿੰਟ ਹੋ ਗਏ ਤੇ ਚਾਰ ਤਰੀਕ, ਅੱਜ ਸ਼ਨੀਵਾਰ ਹੋ ਗਿਆ।
ਹਾਂ।
ਤੇ ਜਿੱਥੇ ਕਿ ਰਾਤ ਤੁਹਾਨੂੰ ਦੱਸਿਆ ਦਿਖਾਈ ਦੀ ਟਰਾਂਸਪੋਰਟ, ਉਹ ਰਾਜ ਮੋਟਰ
ਮੋਟਰ ਨਹੀਂ, ਰੋਡਵੇਜ ਹੈ।
ਆ ਰੋ ਰਾਜ ਰੋਡਵੇਜ। ਸੌਰੀ ਸ਼ਕਤੀਮਾਨ, ਗਲਤੀ ਹੋ ਗਈ। ਤੇ ਇੱਥੇ ਖੜੇ ਆ ਭਾਈ, ਹੁਣ ਚਾਹ ਚੂ ਲੱਗੇ ਆ ਬਣਾਉਣ ਤੇ ਅੰਕਲ ਹੁਣ ਬੈਠੇ ਆ ਨਾ ਖੜੇ ਆ, ਕਹਿੰਦੇ ਚਾਹ ਪਿਲਾਓ। ਮਾਸਟਰ ਸਾਹਿਬ ਲੱਗਿਆ ਵਾ ਇੱਧਰ, ਇੱਕ ਮਾਸਟਰ ਸਾਹਿਬ ਆ ਖੜਿਆ ਸਾਡਾ।
ਅੰਕਲ ਹੋਰਾਂ ਦੀ ਇਹ ਟਰਾਂਸਪੋਰਟ ਦੱਸ ਦੇ ਤੇ।
ਅੰਕਲ ਉਹਨਾਂ ਦੀ ਆ ਟਰਾਂਸਪੋਰਟ ਜੀ, ਆ ਜਿਹੜੇ ਗੱਬੇ ਖੜੇ ਆ ਅੰਕਲ, ਇਹਨਾਂ ਦੀ ਆ ਟਰਾਂਸਪੋਰਟ। ਤੇ ਗੱਡੀਆਂ ਖੜੀਆਂ ਸੀਗੀਆਂ ਜਿਵੇਂ ਰਾਤ ਤੁਸੀਂ ਦੇਖਿਆ ਹੀ ਆ, ਉਰੇ ਗੱਡੀਆਂ ਭਰੀ ਵੀ ਸੀਗੀਆਂ, ਸਭ ਲੱਗ ਗਈਆਂ ਜਿਹੜੀਆਂ ਮੂਹਰੇ ਖੜੀਆਂ ਸੀਗੀਆਂ, ਆਪਣੀ ਵੀ ਲੱਗ ਜਾਣੀ, ਆਪਣੀਆਂ ਦੋ ਹੀ ਰਹਿ ਗਈਆਂ ਹਨਾ।
ਹੋਰ ਆਈਆਂ ਦੋ ਤਿੰਨ ਆਪਣੀ।
ਤੇ ਦੇਖਦੇ ਆ ਕਿੱਧਰ ਦੀ ਲੱਗਦੀ ਹੈ, ਦੱਸਾਂਗੇ ਤੁਹਾਨੂੰ। ਤੇ ਫਿਲਹਾਲ ਚਾਹ ਬਣਾਈ ਅਸੀਂ ਤੁਲਸੀ ਤਲਸੀ ਪਾ ਕੇ।
ਇਹ ਕੰਮ ਚੱਲ ਰਿਹਾ ਪਰ ਇਹਦਾ
ਤੇ ਸਾਹਮਣੇ ਤੁਹਾਨੂੰ ਮੰਦਿਰ ਦਿਖਾਉਂਦੇ ਆ, ਤੇ ਮੰਦਿਰ ਦੇਖੋ ਬਾਹਰ ਦੇ ਬੰਦਿਆਂ ਦਾ, ਬਾਹਰ ਦੇ ਅੰਕਲ ਕਹਿੰਦਾ ਬਾਹਰ ਦੇ ਬੰਦਿਆਂ ਦਾ ਮੰਦਿਰ ਆ।
ਟਰਸਟ ਹੈ ਇਹ ਕੋਈ ਟਰਸਟ ਹੈ ਇਹਨਾਂ ਦਾ, ਟਰਸਟ ਆ ਕੋਈ ਇਹ, ਇਹਨਾਂ
ਹੈਂ?
ਕੋਈ ਵੱਡੀ ਟਰਸਟ ਹੈ।
ਦਾ ਨਾਮ ਪਤਾ ਨਹੀਂ ਕੀ ਹੈ।
ਅੱਛਾ,
ਆਸਟ੍ਰੇਲੀਆ ਦੇ ਵਿੱਚ ਵੀ ਹੈਗੇ ਇਹਨਾਂ ਦੇ ਮੰਦਰ।
ਸਵਾਮੀ ਨਾਰਾਇਣ, ਸਵਾਮੀ ਨਾਰਾਇਣ ਮੰਦਰ।
ਹਾਂ
ਅੱਛਾ,
ਠੀਕ ਆ। ਤੇ
ਨੈਟ ਤੇ ਪਾ ਕੇ ਦੇਖੋ ਨਾ ਤੁਸੀਂ, ਆਉਣਗੇ ਅਮਰੀਕਾ 'ਚ, ਕੈਨੇਡਾ 'ਚ ਤੇ ਜਗ੍ਹਾ
ਆਹ ਨਿਕਲ ਜਾਣਗੇ ਇਹਦੇ।
ਸਾਰੇ ਇਹ ਟਰਸਟ ਫੈਲੀ ਵੀ ਹੋਣੀ ਇਹਨਾਂ ਦੀ।
ਜਗ੍ਹਾ।
ਤੇ ਦੇਖ ਸਕਦੇ ਆ ਤੁਸੀਂ
ਉਹ ਲਿਖਿਆ ਵਾ ਨਾਮ ਹਨਾ ਇਹਨਾਂ ਦਾ ਉਹ।
ਸਵਾਮੀ ਨਾਰਾਇਣ, ਹਾਂ।
ਸਵਾਮੀ ਨਾਰਾਇਣ। ਤੇ ਹਲੇ ਬਣਦਾ ਹੀ ਪਿਆ।
ਚੂੜੀਆਂ, ਹਾਂ ਬਸ ਖਿੱਚ ਲੈ। ਹੋ ਗਈ।
ਹਾਂ ਲਓ ਵੀ ਮਿੱਤਰੋ,
ਕੰਮ ਵੀ ਕਰ ਲੈਂਦੇ ਹੈਗੇ ਅਸੀਂ।
ਇਹ ਹੋ ਗਿਆ ਸੀਗਾ, ਇਹਦੇ ਸਟੱਡ ਟੁੱਟ ਗਏ ਸੀਗੇ ਵਿੱਚੇ
ਘਾਟ।
ਘਾਟ 'ਚ, ਤੇ ਹੁਣ ਇੱਕ ਨਟ ਪਾ ਕੇ ਕੰਮ ਚਲਾਇਆ ਵਾ ਸੀਗਾ। ਤੇ ਹੁਣ ਇਹਦਾ ਐਂਡ ਐਂਡ ਖੋਲ ਕੇ ਲੈ ਕੇ ਜਾਵਾਂਗੇ ਇਹਨੂੰ, ਵੈਲਡ ਕਰਾਵਾਂਗੇ। ਨੇ ਕੁੜੀ ਨੇ ਕਰਾਇਆ ਹੀ ਨਹੀਂ ਵੀ ਦੱਸ ਕਰਾ ਲੈਂਦਾ, ਪਰ ਟਾਈਮ ਵੀ ਨਹੀਂ, ਟਾਈਮ ਵੀ ਨਹੀਂ ਹੈ ਤਾਂ ਇਸ ਕਰਕੇ ਨਿਕਲ ਜੂਗਾ, ਨਿਕਲ ਜੂ।
ਟਾਈਮ ਹੀ ਨੀ ਲੱਗਿਆ, ਟਾਈਮ ਹੀ ਨੀ ਲੱਗਿਆ ਉੱਥੇ ਕਰਾਉਂਦੇ ਕਿਵੇਂ। ਹੂੰ
ਹਾਂ, ਉਹ ਉਦਾਂ ਸਾਲਾ ਝੱਟ ਨਿਕਲ ਨਿਕਲ ਜਾਂਦਾ ਜੇ ਐ ਕੱਢਣਾ ਹੋਵੇ।
ਇਹ ਭੈਣ ਦਾ ਯਾਰ ਕਿਤੇ ਉਹ ਤਾਂ ਨਹੀਂ ਹੈਗਾ, ਚੂੜੀ ਵਾਲਾ ਤਾਂ ਨਹੀਂ ਹੈਗਾ ਇਹ ਚ? ਹੈਂ?
ਯਾਰ ਮੈਂ ਕਹਿੰਦਾ ਆਹ ਨਟ ਖੋਲ ਦੂੰ।
ਇਹ 'ਚ ਚੂੜੀ ਹੋਊਗੀ ਲੈ ਦੇ ਚਾਬੀ ਦੇ।
ਹਾਂ, ਆਹ ਥੋੜੀ ਲੱਗੂ। ਆਹ ਖੋਲ ਕੇ ਇਹਨੂੰ ਬਾਹਰ ਕੱਢ ਕੇ ਘੁਮਾਉਣਾ ਪੈਣਾ। ਛੈਣੀ ਨਹੀਂ ਹੈਗੀ, ਛੈਣੀ ਰੱਖ ਕੇ ਸੱਟ ਮਾਰ ਦੇ। ਹਾਂ ਹਾਂ ਹਾਂ, ਨਿਕਲੇਗਾ ਨਿਕਲੇਗਾ। ਚੱਲ ਬਾ ਹੁਣ ਖੋਲ ਲਾ ਉਹਨੂੰ। ਨਟ ਖੋਲ ਲਿਆ ਹੁਣ,
ਹੂੰ
ਰੱਸੀਆਂ ਨਾਲ ਬੰਨ ਕੇ ਕੰਮ ਚਲਾਇਆ ਵਾ ਤਾਂ ਬਾਈ।
ਹੂੰ
ਦੇਖ ਲਓ ਬੰਦੇ ਦੇ ਕੰਮ ਸਾਡੇ ਦੇ ਪੂਰੇ ਜਗੜ ਜਾਂਦਾ।
ਨਟ ਬਾਹਰ ਆਉਣ ਨੂੰ ਕਰਿਆ ਉਹਦਾ ਨਾ ਜਗਾੜ।
ਹੂੰ,
ਮੈਂ ਤਾਂ ਡਾਕਟਰ ਟ੍ਰਿਪ ਲੱਗਿਆ ਤਾਂ ਲਾਉਣ।
ਅੱਛਾ,
ਹੂੰ
ਤੇ ਇਹਨੂੰ ਖੋਲਦੇ ਆ ਹੁਣ, ਵੈਲਡ ਕਰਾ ਕੇ ਲੈ ਕੇ ਆਨੇ ਆ। ਤੇ ਮਾਲ ਮੂਲ ਦਾ ਹਲੇ ਬਣਿਆ ਨਹੀਂ ਕੋਈ ਜੁਗਾੜ। ਗੱਡੀ ਉਧਰ ਮਿੰਟੂ ਮਿੰਟੂ ਵਾਈਫਾਈ ਬੰਦ ਤਾਂ ਨਹੀਂ ਕਰਿਆ? ਹੈਂ? ਆ ਬੰਦ ਨਾ ਕਰੀ, ਆ ਵਲੌਗ ਕਰਿਆ ਵਾ, ਲਾਇਆ ਵਾ ਅਪਲੋਡ ਤੇ।
ਲੈ ਫੜ।
ਲੈ ਬਈ ਗੇਅਰ ਹੱਥ 'ਚ ਫੜਾਤਾ ਇਹਨੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਛੱਬੀ ਮਿੰਟ ਤੇ ਚੱਲਦੇ ਹਾਂ ਆਪਾਂ ਲੈ ਕੇ ਪਰਮਾਤਮਾ ਦਾ ਨਾਮ।
ਰੱਖ ਇੱਥੇ।
ਆਪਾਂ ਨੇ ਜਾਣਾ ਇੱਥੋਂ ਆਰਨਡੋਲ, ਆਰਨਡੋਲ ਜਾ ਕੇ ਉਦੋਂ ਇੱਥੋਂ ਪੱਚੀ ਕੁ ਕਿਲੋਮੀਟਰ ਜਾ ਕੇ ਫੋਨ ਕਰਨਾ ਪਾਰਟੀ ਵਾਲੇ ਨੂੰ। ਤੇ ਕਲਕੱਤੇ ਦੀ ਭਰਨੀ ਹੈ ਗੱਡੀ ਆਪਾਂ ਨੇ, ਤੇ ਇੱਕ ਗੱਡੀ ਦਾ ਬਣਿਆ ਹਲੇ। ਗੁਰਿੰਦਰ ਬਾਈ ਦੀ ਦੇਖੋ ਕਦ ਉਹ ਮੰਨਦਾ। ਤੇ ਚਲੋ ਚੱਲਦੇ ਆ ਹੁਣ ਸਿੱਧਾ ਐਰਨਡੋਲ। ਲਓ ਵੀ ਮਿੱਤਰੋ, ਧੂਲੀ ਵਾਲੇ ਰੋਡ ਤੇ ਆਪਾਂ ਇਸ ਟਾਈਮ। ਰੋਡ ਜਾ ਰਿਹਾ ਧੂਲੀਏ ਨੂੰ ਤੇ ਪੱਚੀ ਕੁ ਕਿਲੋਮੀਟਰ ਜਾਣਾ ਆਪਾਂ ਨੇ ਜਲਗਾਉਂ ਤੋਂ। ਗਿਆਰਾਂ ਕਿਲੋਮੀਟਰ ਆ ਗਏ ਸਮਝ। ਜਦ ਐਂ ਕਹਿੰਦਾ ਤਾ ਵੀ ਪੂਰਾ ਨੈਟ ਪੱਚੀ ਕਿਲੋਮੀਟਰ ਆ ਜਾਓਗੇ ਫੇਰ ਫੋਨ ਕਰ ਲੈਣਾ ਪਾਰਟੀ ਵਾਲਾ। ਤੇ ਹੁਣ ਪੂਰੇ ਪੱਚੀ ਕਿਲੋਮੀਟਰ ਤੇ ਜਾ ਕੇ ਫੋਨ ਕਰਾਂਗੇ ਉਹਨੂੰ ਵੀ ਭਾਈ ਜਲਗਾਉਂ ਦੇ ਪੱਚੀ ਕਿਲੋਮੀਟਰ ਆ ਗਏ, ਬਤਾਓ ਕਿੱਧਰ ਜਾਣਾ ਹੈ। ਲਓ ਵੀ ਮਿੱਤਰੋ, ਕੰਡਾ ਲਿਆ ਕਰਾ ਆਪਾਂ ਨੇ ਆ ਕੇ ਤੇ ਵਜਨ ਆਇਆ ਆਪਣਾ ਚੌਦਾਂ ਜ਼ੀਰੋ ਪਚਪਨ। ਉਹ ਗੱਡੀ ਵੀ ਉੱਥੇ ਹੀ ਖੜੀ ਸੀਗੀ। ਇਹ ਆਪਣੇ ਦੋਵਾਂ ਦੀ ਗੱਡੀਆਂ ਭਰ ਜਾਣੀ ਸੀਗੀਆਂ ਇੱਥੋਂ। ਚੱਲ ਗੁਰਿੰਦਰ ਬਾਈ ਉਹਨੂੰ ਵੀ ਇੱਧਰ ਹੀ ਆ ਰਹੇ ਆ। ਆਹ ਦੇਖੋ ਕਿੱਥੋਂ ਭਰ ਹੁੰਦੀ ਹੈ। ਤੇ ਬਲਦਾਂ ਦੇ ਸਿੰਗ ਦੇਖੋ ਬਾਈ ਇਹਨਾਂ ਦੇ। ਇੱਧਰ ਹੋ ਜਾ, ਤੇਰੀ ਬੱਖੀ ਜਿਹਨੂੰ ਕੱਢ ਦੇਣਾ ਉਹਨੇ। ਸਿੰਗ ਦੇਖੋ ਕਿੰਨੇ ਤਿੱਖੇ ਆ ਬਈ। ਆ ਸੂਏ ਜਿਹੇ ਦੇ ਨਾਲ ਨਾਲ ਜਾਣਾ ਹੁਣ ਆਪਾਂ ਨੇ। ਉਹ ਅੱਗੇ ਮੋਟਰਸਾਈਕਲ ਵਾਲੇ ਜਾ ਰਹੇ ਆ ਨਾ, ਉਹਨਾਂ ਨੂੰ ਫੋਲੋ ਕਰਤੇ ਹੋਏ ਜਾਣਾ ਹੈ। ਇੱਧਰ ਚੱਲ ਰਿਹਾ ਮੈਚ ਉਹਦਾ ਕ੍ਰਿਕਟ ਦਾ। ਸਿਖਰ ਦੁਪਹਿਰੇ ਨੂੰ ਲੱਗੇ ਹੋਏ ਆ ਖੇਲਣ ਤੇ ਯਾਰ। ਹੈਂ ਮੈਂ ਕਿਹਾ ਸਰਦਾਰ ਜੀ ਹੈ ਕੋਈ, ਐ ਲੱਗ ਰਿਹਾ ਜਿਹੜਾ ਸਰਦਾਰ ਆ।
ਤੇ ਸਰਦਾਰ ਹੀ ਆ।
ਨਹੀਂ, ਸਾਧੂ ਸੂਧੂ ਜਾ ਕੋਈ।
ਅੱਲਾ ਵਾ ਇੱਧਰ ਆਏ ਉੱਥੇ ਗੁਰਦੁਆਰਾ ਵੀ ਬਣਿਆ।
ਹਾਂ, ਗੁਰਦੁਆਰਾ ਵੀ ਹੈਗਾ ਉੱਥੇ ਜਿੱਥੇ ਖੜੇ ਤੇ ਆਪਾਂ।
ਉਹ ਮਤਲਬ ਲੋਕਲ ਹੋਣੇ ਆ ਇੱਧਰ ਵਾਲੇ।
ਆ ਰੋਡ ਦੇਖ ਲਓ ਬਾਈ, ਕਿੰਨਾ ਸੋਹਣਾ ਰੋਡ ਹੈ। ਸੋਨਾ ਕਿਤਨਾ ਸੋਹਣਾ ਹੈ।
ਟਾਹਲੀਆਂ ਦੇ ਪੱਤ ਝਾੜਦਾ ਜਾਂਦਾ ਭੌਰ ਨੀ ਪਤਲੀਏ ਨਾਰੇ ਹੈਂ। ਘਣਾ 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 ਜੰਗਲ, ਪਿੰਡ ਪੁੰਡ ਜੇ ਵਾਲਾ ਹੀ ਰੋਡ ਆ ਕੋਈ। ਪਿੰਡਾਂ 'ਚ ਇੱਕ ਜਗ੍ਹਾ ਇਕੱਠੇ ਕਰ ਲੈਂਦੇ ਹੁਣ। ਚੱਲ ਇੱਥੋਂ ਹੀ ਭਰ ਲਾਂਗੇ। ਦੂਈ ਗੱਡੀ ਵੀ ਮਗਰ ਮਗਰ ਆ ਰਹੀ ਹੈ। ਮੈਂ ਮਿੱਤਰੋ ਕੀ ਕਿਹਾ ਸੀਗਾ ਤੁਹਾਨੂੰ, ਮੈਂ ਕਿਹਾ ਪਿੰਡ ਪੁੰਡ 'ਚ ਹੋਣਾ ਕਿਤੇ। ਹੁਣ ਟਰਾਲੀਆਂ ਆ ਰਹੀਆਂ ਇੱਥੇ, ਟਰਾਲੀਆਂ 'ਚੋਂ ਲੋਡ ਕਰਨਗੇ ਮੈਨੂੰ ਲੱਗਦਾ। ਬੱਤੇ ਬੁੱਤੇ ਨਹੀਂ ਖੋਲਣੇ ਮਿੰਟੂ?
ਨਹੀਂ ਨਹੀਂ।
ਹਾਂ ਕਹ ਭਾਈ ਅਸੀਂ ਨਹੀਂ ਖੋਲਣੇ ਬੱਤੇ ਕਹਿੰਦੇ, ਸਿੱਧੀ ਜੀ ਗੱਲ ਆ। ਲਾਤੀ ਨਿੰਬ ਦੀ ਛਾਵਾਂ, ਨਿੰਬ ਡੇਕ ਆਹ, ਤੇ ਨਾ ਹੀ ਆਪਣੀ ਗੱਡੀ 'ਚ ਜਾਣੀ ਹਾਈਟ। ਇਹਨਾਂ ਨੂੰ ਪਹਿਲਾਂ ਹੀ ਕਹਿ ਦੇਣਾ ਵੀ ਨਾ ਸਾਡੀ ਗੱਡੀ 'ਚ ਹਾਈਟ ਜਾਣੀ ਆ, ਵੀ ਹੋਰ ਗੱਡੀਆਂ ਨਾਲੋਂ ਲੰਬੀ ਆ ਗੱਡੀ।
ਆਹੋ, ਤੇ ਅੰਦਰ ਅੰਦਰ ਹੀ ਬਾਡੀ ਬਰਾਬਰ ਹੀ ਹੋਏਗਾ।
ਹਾਂ ਲੈ ਮਿੱਤਰੋ, ਮਹਾਰਾਸ਼ਟਰ ਦੇ ਪਿੰਡ ਦੇਖ ਲਓ, ਪਿੰਡਾਂ ਦੀਆਂ ਸੜਕਾਂ। ਚਾਹ ਪੀਣ ਚੱਲੇ ਗਏ ਸੀਗੇ ਉਹ ਪਿੱਛੇ, ਤੇ ਚਾਹ ਮਿਲੀ ਪੰਜ ਰੁਪਈਏ ਦੀ।
ਚਾਹ ਵੀ ਘੈਂਟ ਬਣਾ।
ਚਾਹ ਵੀ ਘੈਂਟ ਐਨ, ਦੁੱਧ ਮਤਲਬ ਉਹੀ ਨਹੀਂ ਤਾਂ ਪਾਣੀ ਨਹੀਂ ਪਾਇਆ ਵਾ ਸੀਗਾ,
ਤਾਜ਼ਾ ਦੁੱਧ ਹੀ ਨਾਲੇ ਪਿਓਰ।
ਪਿਓਰ ਦੁੱਧ ਇਹ ਚਾਹ ਤੇ ਪੰਜ ਰੁਪਈਏ ਦਾ ਕੱਪ ਚਾਹ ਦਾ, ਕੋਈ ਮਹਿੰਗੀ ਨਹੀਂ ਸੀਗੀ। ਲੈ ਮਿੱਤਰੋ, ਗੱਡੀ ਲੱਗ ਗਈ ਲੋਡ ਹੋਣ, ਤੇ ਆਪਣਾ ਇਹ ਬੱਤਾ ਟੁੱਟਿਆ ਵਾ ਇੱਕ, ਤੇ ਇਹਨੂੰ ਦੱਸਤਾ ਵੀ ਜ਼ਿਆਦਾ ਹਾਈਟ ਨਹੀਂ ਜਾਊਗੀ ਗੱਡੀ ਦੀ, ਦੇਖ ਕੇ ਲੋਡ ਕਰਿਓ। ਲੈ ਬਾਈ, ਐਦਾਂ ਆ ਰਹੀਆਂ ਟਰਾਲੀਆਂ।
अंगडी बिल्ला कधी घेतो अरे बाबा, तू समजत नाही करा बाई नाही जडा.
ਆਓ ਆਓ ਆਓ।
ਬਾਬੂ
अरे याल काय मारस रे?
ਉਨੱਤੀ ਤਾਂ ਨਹੀਂ ਕਰਵਾਉਣਾ?
हा,
ਉਨੱਤੀ, ਸਾਢੇ ਉਨੱਤੀ ਬਸ।
एकोणतीस पाचशे, हा? एकोणतीस पाचशे ते मगून टाका नाही. अरे शेहेचाळीस मापे ना नवराव.
अरे छेचाळीस दे रे. आई आई आपण काय नको तू यार ले कमी आहे ना ती रे.
कोणती तुम्ही तरी नाही काय
आई अरे खल्ले आलकी लाग रे नी.
पाच दहा
अरे खल्ले आलकी लाग रे तरी शेहेचाळीस मार तू काल दिन चढ कोण्या त्यात.
बोल दिया ना इनको।
ਲੈ ਭਾਈ ਬੋਲਦਾ ਇਹਨਾਂ ਨੇ ਆ ਭਾਈ, ਫਿਰ ਬਾਰਡਰ ਤੇ ਤੰਗ ਕਰਦੇ ਆ, ਤੀਹ ਟਨ ਦੇ ਕੁਆਂਟਲ ਵੀ ਉੱਪਰ ਹੋ ਜਾਣ।
ਤੇ ਹਾਰ ਕੇ ਮੈਂ ਕਿਹਾ ਯਾਰ ਦੇਖਾ ਤੇ ਸਹੀ, ਐਸੀ ਗੱਲ ਤੇ ਨਹੀਂ। ਅੱਗੇ ਜਾ ਕੇ ਮੈਂ ਪੁੱਛਿਆ,
ਹੈਂ?
ਮੈਂ ਕਿਹਾ ਚੱਲ ਕੁਝ ਦੇਖਾਂ ਖਾਣ ਨੂੰ ਮਿਲ ਜੇ ਬਿਸਕੁਟ ਬਾਸਕੁਟ। ਉਹ ਗਿਆ, ਦੇਖਿਆ ਸਾਹਮਣੇ ਚੱਲ ਦੁਕਾਨ ਹੈ ਸੀ।
ਅੱਛਾ।
ਉਹਨੂੰ ਮੈਂ ਦੁੱਧ ਹੈ, ਕਹਿੰਦਾ ਚੌਂਕ ਸੇ ਥੋੜੀ ਸੀ ਅੱਗੇ ਜਾਣਾ, ਕਹਿ ਰਿਹਾ ਡੇਅਰੀ ਮਿਲੇਗਾ।
ਅੱਛਾ।
ਮੈਂ ਕਿਹਾ ਚੱਲ, ਕਹਿੰਦਾ ਦੇਖ ਲੈਣਾ ਸ਼ਾਇਦ, ਕਹਿ ਬੰਦ ਨਾ ਹੋ ਗਿਆ। ਉਹ ਉਹ ਗਿਆ, ਚੱਲ ਸ਼ੁਕਰ ਹੈ ਖੁੱਲੀ ਸੀ।
ਨਾ ਇਹ ਮਿੰਟੂ ਨੇ ਬਥੇਰੀ ਹਿੰਮਤ ਮਾਰੀ ਵਿਚਾਰੇ ਨੇ, ਲੈ ਆਇਆ ਖਾਣੇ ਨੂੰ, ਹੋਰ ਤਾਂ ਖਾਣੇ ਨੂੰ ਵੀ ਕੁਛ ਆ ਤੇ ਗੱਡੀ ਅੱਧੀ ਤੋਂ ਜ਼ਿਆਦਾ।
ਅੱਧੀ ਹੋਈ ਏ, ਇੱਕ ਬਾਰਾਂ ਇੱਕ ਵੱਜ ਜਾਣਾ।
ਹਾਂ, ਜੇ ਬਾਰਾਂ ਇੱਕ ਵਜੇ ਤੋਂ ਬਾਅਦ ਉਹ ਕਰਿਆ ਨਾ, ਫੇਰ ਨੀ ਇਹਨਾਂ ਨੂੰ ਕਹਿਣਾ ਵੀ ਨਾਮ ਨੂਮ ਵਾਲਾ ਕਹਿ, ਸਾਨੂੰ ਸਿੰਪਲ ਉਹ ਕਰਾ ਦਿਓ।
ਆਹੋ, ਹੋਰ
ਹਾਂ
ਕੀ ਪੈ ਰਹੀ ਹੈ ਜ਼ਿਆਦਾ।
ਹੈ।
ਹੂੰ।
ਹਾਂ ਜੀ, ਹੁਣ ਦੱਸੋ, ਪਹਿਲਾਂ ਤਾਂ ਫੋਨ ਪਰ ਲੱਗੇ ਹੋਏ ਸੀ ਤੁਸੀਂ ਤੁਸੀਂ ਸਾਡੇ ਲਾਗ ਨੂੰ ਹਾਰਨ ਮਾਰ ਕੇ ਲੰਘੇ ਜੇ, ਹੈਂ?
ਤੇ ਹੋਰ ਪਿਆਜ਼ ਮਾਰ ਕੇ ਲੰਘ ਗਏ।
ਤੁਹਾਨੂੰ ਪਿਆਜ਼ ਦਾ ਕਟਾ ਮਾਰਦੇ।
ਪਹਿਲਾਂ ਤਾਂ ਭੈਣ ਚੋ ਲੜ ਪਏ।
ਹਾਂ।
ਉਹ ਕਹਿੰਦਾ ਗੱਡੀ ਖੇਤ 'ਚ ਵਾੜੋ।
ਨਾ ਨਾ ਕਹਦੇ।
ਅੱਛਾ।
ਤਾਂ ਚੱਲ ਅਸੀਂ ਤਾਂ ਜਵਾਬ ਦੇਤਾ। ਉਹ ਆ ਕੇ ਏਅਰਪੋਰਟ ਨੂੰ ਵਿਚਾਰੇ ਨੂੰ ਲੇਬਰ ਵਾਲੇ ਨੂੰ ਪੈ ਗਿਆ, ਕਹਿੰਦਾ ਵੀ ਤੂੰ ਕਿਹਾ।
ਹਾਂ। ਹਾਂ।
ਅੱਛਾ,
ਉਹ ਮੈਂ ਕਿਹਾ ਇਹਨੇ ਨਹੀਂ ਕਿਹਾ ਵੀ ਅਸੀਂ ਨਹੀਂ ਹੁਣ ਵੜਨੀ ਹੈਗੀ ਆ।
ਹਾਂ ਹਾਂ
ਵੀ ਤੁਹਾਨੂੰ ਆਪ ਨੂੰ ਨਹੀਂ ਦਿਖਦਾ।
ਮੈਂ ਕਿਹਾ ਮੂਹਰੇ ਗੱਡੀ ਤੇ ਵਜਨ ਰਹੂਗਾ, ਚਾਰ ਚੱਕੇ ਆ ਮੂਹਰੇ, ਪਿੱਛੇ ਵਾਲੇ ਨੂੰ ਵਜਨ ਨਹੀਂ ਮਾਰ ਕੀ ਕਰਾਂਗੇ।
ਹਾਂ ਹਾਂ ਆਦਾ ਕਹਿੰਦੇ ਨਿੱਗਰ ਜਾਣੀ ਵਿੱਚ।
ਮੈਂ ਕਿਹਾ ਦੇਖ ਸਾਨੂੰ ਤਾਂ ਜਿਹੜੀ ਹੈਰਾਨੀ ਹੋਣੀ ਹੋਣੀ ਆ, ਲੇਬਰ ਵਾਲੇ ਉਹ ਲੈ ਦੇ ਪਰੇਸ਼ਾਨ ਹੈ।
ਹਾਂ।
ਤੇ ਮੈਂ ਕਿਹਾ ਬਾਕੀ ਰੱਬ ਤੇਰਾ ਭਲਾ ਕਰੇ, ਤੁਸੀਂ ਵੀ ਨਾਲ ਪਰੇਸ਼ਾਨ ਹੋਣਾ। ਮਹਾ
ਹਾਂ,
ਫੇਰ ਬਾ ਉਹ ਨਾਲ ਲੜ ਲੁੜ ਪਿਆ।
ਪਰੇਸ਼ਾਨ ਸਾਰੇ ਬੰਦੇ ਹੀ ਹੁੰਦੇ ਆ ਬਾਈ।
ਬਾ ਮਸਾਂ ਮੈਂ ਲੇਬਰ ਵਾਲੇ ਨੂੰ ਵਿਚਾਰੇ ਨੂੰ ਸਮਝਾਇਆ, ਮੈਂ ਕਿਹਾ ਯਾਰ ਹਾਂ
ਇੱਧਰ ਵੀ ਲੜਾਈ ਹੋ ਗਈ ਦੀ, ਇੱਧਰ ਸਾਡੀ ਨਹੀਂ ਹੋਈ ਪਰ ਇੱਧਰ ਉਹ ਘਰ ਵਾਲੇ ਆ ਸਾਹਮਣੇ, ਤਾਂ ਉਹ ਜਿਹੜੇ ਸਾਡੇ ਲੇਬਰ ਵਾਲੇ ਗੱਡੀ ਲੋਡ ਕਰ ਰਹੇ ਤੇ ਹੁਣ ਯਾਰ ਐਂ ਤਾਂ ਕਹਿਣਗੇ ਹੀ ਹਨਾ, ਉਹ ਕੱਟਾ ਲਿਆ ਚੱਕ ਕੇ, ਇਹ ਕਰ ਉਹ ਕਰ।
ਉਹ ਉਹਦੇ ਘਰ ਵਾਲੇ ਉਹ ਐ ਰੋਲਾ ਪਾ ਰਹੇ ਸੀ ਨਾ, ਨਾਲੇ ਡੈਕ ਡੁੱਕ ਲੱਗਾ ਟਰੈਕਟਰ ਤੇ।
ਉਹ ਦਾਰੂ ਦਾਰੂ ਪੀ ਕੇ ਆ ਗਿਆ।
ਅੱਛਾ, ਦਾਰੂ ਸਿੱਕਾ ਤਾਂ ਇਹਨਾਂ ਨੇ ਵੀ ਪੀਤੀ ਵੀ ਹੈ, ਲੇਬਰ ਵਾਲਿਆਂ ਨੇ ਵੀ।
ਹਾਂ, ਕਹਿੰਦਾ ਇਧਰ ਹੱਲਾ ਗੁੱਲਾ ਕਰਤੇ ਹੈ, ਇਹ ਕਰਤੇ ਹੈ, ਉਹ ਕਰਤੇ ਹੈ।
ਲੈ
ਉਹਨਾਂ ਨੇ ਭੇਜਤਾ, ਕਹਿੰਦਾ ਜਾ ਤੂੰ ਕਿਆ ਲੰਨਾ ਕਹਿੰਦਾ।
ਹੋਰ ਸੁਣਾਓ ਗੱਲਬਾਤ।
ਵੀਰ ਜੀ ਸੱਚੀ ਰੂਹ ਖੁਸ਼ ਹੋ ਗਈ ਯਾਰ।
ਇਕੱਠੀਆਂ ਹੋ ਗਈਆਂ ਗੱਡੀਆਂ।
ਹੋਰ
ਇਹ ਵੀ ਤੂੰ ਆਏ ਦੇਖ ਵੀ।
ਚਾਹ ਚੂ ਪੀਤੀ?
ਹਾਂ, ਚਾਹ ਚੂਹ ਤਾਂ ਪੀ, ਰੋਟੀ ਖਾ ਲਈ, ਉੱਤੇ ਹੋਟਲ ਹੈਗਾ ਤਾਂ।
ਅਸੀਂ ਵੀਰ ਜੀ ਚਾਹ ਪੀਤੀ ਰਸਾਂ ਨਾਲ, ਦੁੱਧ ਲਿਆਏ ਇਹਦੇ।
ਇਹ ਵੀ ਇਹ ਵੀ ਜਿਹੜੀ ਦੋ ਤਿੰਨ ਜਗ੍ਹਾ ਲੋਡ ਕਰਨੇ ਕਰਕੇ ਤਾਂ ਹੋ ਗਈ ਲੇਟ, ਨਹੀਂ ਤਾਂ ਇੱਕ ਚੱਕਰ
ਹੂੰ।
ਚਾਹ ਪੀਣੀ ਆ ਹੋਰ? ਫਿਰ ਤਾਂ ਦੁੱਧ ਪਿਆ।
ਰੁਕ ਜਾ ਪੀ ਲੈਨੇ, ਨਹੀਂ ਤਾਂ ਇੱਕ ਚੱਕਰ ਨੌ ਵਜੇ ਕੱਢਤੀ ਦੀ ਉਰੇ ਤੇ,
ਹਾਂ
ਉਰੇ ਤੇ ਕੱਢਤੀ। ਜਿਹੜੇ ਸਾਡੇ ਨਾਲ ਦੇ ਤੇ ਲਾਗੇ ਡੀਕਣ, ਉਹ ਇੱਕ ਵਜੇ ਨਿਕਲੀ,
ਹਾਂ ਹਾਂ।
ਲੱਭ ਗਈ ਚੱਪਲ?
ਲੇਟ ਹੋ ਗਈ। ਤੇਰੀ ਗੱਡੀ ਦਾ
ਓਹੋ,
ਕਿੱਥੇ ਸੀ?
ਉਹ ਗੱਡੀ ਨਹੀਂ,
ਚੱਪਲ ਡਿੱਗ ਗਈ ਸੀਗੀ।
ਕਿਹੜੀ ਚ?
ਇੱਕ ਵਜੇ ਗੱਡੀ ਉਹਨਾਂ ਦੂਈ ਨਿਕਲੀ, ਬਸ
ਮੇਰੇ ਵਾਲੀ ਚ?
ਹਾਂ
ਸਾਡੀ ਲੇਟ ਹੋਣੀ ਉਹਦੀ ਫਿਰ ਅਸੀਂ ਤਾਂ।
ਅੱਛਾ, ਮੈਂ
ਹਾਂ,
ਨੌ ਵਜੇ ਤੇ ਨਿਕਲੇ ਵੀ ਇੱਕ ਵਜੇ ਤੱਕ ਲਾ ਲਾ ਕਿੰਨੇ ਘੰਟੇ,
ਕਿਹਾ ਮੇਰੀ ਗੱਡੀ 'ਚ ਤੇ ਆਈ ਨਹੀਂ।
ਆਹ ਐ ਪੈ ਜਾਂਦਾ ਫਰਕ।
ਨੌ, ਦਸ, ਗਿਆਰਾਂ, ਬਾਰਾਂ, ਇੱਕ, ਪੰਜ।
ਹੁਣ ਜਿੰਨੀ ਕੁ ਤੁਹਾਡੀ ਐ ਇੰਨੀ ਕੁ ਸਾਡੀ ਹੋਈ ਵੀ ਆ, ਹਨਾ?
ਹਾਂ,
ਹੂੰ, ਹਾਂ, ਆਪਣੀ ਉਰੇ ਆ ਗਈ ਹੈ ਲਾਸਟ ਦੋ ਟਾਂਗਾ ਰਹਿ ਗਈਆਂ।
ਪੰਜ ਘੰਟੇ ਚ ਤਾਂ ਗੱਡੀ ਭੈਣ ਚੋ ਕਿਤੇ ਤੇ ਕਿਤੇ ਚਲੀ ਜਾਂਦੀ ਐ, ਸੌ ਡੇਢ ਸੌ ਕਿਲੋਮੀਟਰ ਮਾਰਦੀ ਐ ਕੱਢ ਕੇ।
ਹਾਂ ਹਾਂ, ਸਹੀ ਬਾਤ। ਲਓ ਜੀ ਮਿੱਤਰੋ, ਇੱਕ ਢਾਂਗ ਰਹਿ ਗਈ ਆਪਣੀ ਗੱਡੀ ਦੀ, ਲਾਸਟ ਢਾਂਗ ਆ, ਲੱਗ ਰਹੀ ਆ। ਬਸ ਉਸ ਤੋਂ ਬਾਅਦ ਡਾਲਾ ਲਾਣਾ ਆਪਾਂ ਨੇ, ਕਿਉਂਕਿ ਹਾਈਟ ਆਪਣੀ ਗੱਡੀ ਦੀ ਹੈ ਨਹੀਂ, ਰੱਸਾ ਰੁੱਸਾ ਪਾਣੇ ਦੀ ਲੋੜ ਨਹੀਂ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ ਹੁਣ ਜਾ ਕੇ ਕੰਡਾ ਕਰਵਾਉਂਦੇ ਆ। ਕੰਡਾ ਕਰਾ ਕੇ ਵਜਨ ਦੇਖਦੇ ਆ ਕਿੰਨਾ ਆਇਆ ਤੇ ਫੇਰ ਅਗਲੀ ਗੱਲਬਾਤ ਕਰਦੇ ਆ। ਆ ਕੇ ਗੁਰਿੰਦਰ ਬਾਈ ਵਾਲੀ ਗੱਡੀ 'ਚ ਵੀ ਦੋ ਢਾਂਗਾਂ ਰਹਿ ਗਈਆਂ ਦੀਆਂ ਬਸ, ਇੰਨਾ ਆਪਾਂ ਖੜ ਜਾਂਗੇ ਜਾ ਕੇ ਅੱਗੇ ਕੰਡਾ ਕੁੰਡਾ ਕਰਾ ਕੇ ਹੋਟਲ ਤੇ। ਨਾ ਇਹ ਸੱਜਣੋ, ਤਰਤਾਲੀ ਪੰਜ ਸੌ ਸੱਠ ਵਜਨ ਐਨ ਆਇਆ ਸੈੱਟ, ਫੁੱਲ ਬਟਾ ਫੁੱਲ। ਕਿਤਨਾ ਹੋ ਗਿਆ अब? ए, कोई दिक्कत नहीं है।
तीस पाँच सौ पाँच उनतीस पाँच सौ पाँच
उनतीस पाँच सौ पाँच, ठीक है।
बराबर।
हाँ, कर दो फाइनल। ਤੇ ਭਾੜਾ ਤਾਂ ਆਪਾਂ ਨੂੰ ਉਨੱਤੀ ਦਾ ਹੀ ਮਿਲਣਾ, ਪੰਜ ਕੁਇੰਟਲ ਦਾ ਤਾਂ ਕੱਟ ਲੈਂਦੇ ਆ ਇਹ ਪਿਆਜ਼ਾਂ ਵਾਲੇ ਕੋਈ ਵੀ। ਹਾਂ, ਲਓ ਜੀ ਮਿੱਤਰੋ, ਟਾਈਮ ਹੋ ਗਿਆ ਤਿੰਨ ਵੱਜ ਗਏ ਤੇ ਆਪਾਂ ਲੱਗੇ ਸੌਣ। ਗੁੱਡ ਨਾਈਟ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ। ਜਦ ਤੱਕ ਰੱਬ ਰਾਖਾ। ਤੇ ਗੁਰਿੰਦਰ ਬਾਈ ਆ ਜਾਊਗਾ ਤੇ ਫੇਰ ਆਪਾਂ ਚੱਲਾਂਗੇ ਇੱਥੋਂ ਸਵੇਰੇ ਹੁਣ, ਕਿਉਂਕਿ ਅੱਜ ਸਾਰਾ ਦਿਨ ਬਰਾਨ ਹੋ ਗਿਆ, ਸਾਰੀ ਰਾਤ ਬਰਾਨ ਹੋ ਗਈ। Good night.